ਦੇਸ਼ਵਰਦੀ ਨੋਟ ਪਾਜੀ ਟ੍ਰਾਂਸਪੋਰਟ ਦੇ ਉੱਪਰ ਸਹੀ ਸਾਇਲੈਂਟ ਬਸੰ ਹਾਂਜੀ ਨਮਸਕਾਰ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ ਰਾਦੇ ਰਾਦੇ ਹਰੀ ਕ੍ਰਿਸ਼ਨ ਜੈ ਜਲੇਂਦਰ ਆਜੀ ਸਪੱਤਰਕਾਰ ਮਿਲਣੀ ਚ ਆਪ ਸਭ ਦਾ ਸਵਾਗਤ ਹੈ ਜੀ ਆਇਆਂ ਨੂੰ ਮੇਰੀ ਬੇਨਤੀ ਹੈ ਕਿ ਸ਼ਾਂਤੀ ਦਾ ਦਾਨ ਬਖਸ਼ੋ ਸਾਡੇ ਵਿੱਚ ਸਾਡੇ ਹਰਮਨ ਪਿਆਰੇ ਨੇਤਾ ਆਪ ਸਭ ਦੇ ਬਹੁਤ ਹੀ ਪਿਆਰੇ ਸਰਦਾਰ ਮਨਜੀਤ ਸਿੰਘ ਸਿੱਸਾ ਜੀ ਆਏ ਨੇ ਔਰ ਦਿੱਲੀ ਚ ਚੋਣ ਜਿੱਤਣ ਤੋਂ ਬਾਅਦ ਭਾਜਪਾਈ ਸਰਕਾਰ ਬਣਾਉਣ ਤੋਂ ਬਾਅਦ ਦਿੱਲੀ ਦੇ ਵਜ਼ੀਰ ਬਣ ਤੋਂ ਬਾਅਦ ਇਹਨਾਂ ਦੀ ਇਹ ਪਹਿਲੀ ਵਿਜ਼ਿਟ ਹੈ ਇਹਨਾਂ ਨੂੰ ਜੀ ਆਇਆਂ ਆਖਦੇ ਆਂ ਔਰ ਇਹਨਾਂ ਦਾ ਮਨ ਸੀ ਕਿ ਅੱਜ ਮੈਂ ਜੇ ਚੰਡੀਗੜ੍ਹ ਪਹਿਲੀ ਵਾਰ ਆ ਰਹੇ ਆਂ ਤੇ ਪੱਤਰਕਾਰ ਭਾਈਚਾਨ ਨਾਲ ਜ਼ਰੂਰ ਰੂਬਰੂ ਹੋਆ ਔਰ ਸਾਡੇ ਸਿਰਸਾ ਜੀ ਕਿਸੇ ਕਿੰਨੇ ਪਰਿਚਿਤ ਤੇ ਮਹਤਾਜ ਨਹੀਂ ਹੈ ਚਾਹੇ ਦਿੱਲੀ ਸੀ ਕੁਰਦਵਾਰਾ ਮੇਜੋਰ ਪ੍ਰਧਾਨ ਰਹੇ ਇਸ ਤੋਂ ਪਹਿਲੇ ਵਿਧਾਇਕ ਰਹੇ ਔਰ ਇਸ ਵਕ ਸਾਡੇ ਭਾਰਤੀਤਾ ਪਾਰਟੀ ਦੇ ਕੌਮੀ ਸਕੱਤਰ ਦੇ ਤੌਰ ਤੇ ਵੀ ਜ਼ਿੰਮੇਵਾਰੀ ਨਿਭਾ ਰਹੇ ਹਨ ਔਰ ਮੈਂ ਹੁਣ ਬਿਨਾ ਕਿਸੇ ਦੇਰੀ ਦੇ ਸਿਰਸਾ ਸਾਹਿਬ ਨੂੰ ਬੇਨਤੀ ਕਰਾਂਗਾ ਕਿਉਂਕਿ ਇਹਨਾਂ ਦਾ ਅੱਗੇ ਇੱਕ ਪ੍ਰੋਗਰਾਮ ਹੈ ਜੀ ਡੈਡਲਾਈਨ 3:30 ਵਜੇ ਦੀ ਹੈ ਉੱਥੇ ਪਹੁੰਚਣਾ ਹੈ ਤੇ ਮੈਂ ਬੇਨਤੀ ਕਰੂੰਗਾ ਕਿ ਪੱਤਰਕਰ ਆਪਣੀ ਗੱਲਬਾਤ ਸਾਂਝ ਕਰਨ ਸਿਰਸਾ ਜਾਓ ਬਹੁਤ ਬਹੁਤ ਧੰਨਵਾਦ ਜੀ ਭਾਜੀ ਫੋਨ ਤੋਂ ਲੈ ਗਏ ਤੁਹਾਨੂੰ ਸਭ ਨੂੰ ਪਹਿਲਾਂ ਤੇ ਜਿ ਆਇਆ ਨੂੰ ਅੱਜ ਮੈਂ ਵਿਸ਼ੇਸ਼ ਤੌਰ ਤੇ ਜੋ 1984 ਦੇ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਬੜੇ ਲੰਬੇ ਸਮੇਂ ਤੋਂ ਬਾਅਦ ਅਰਸੇ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਐਸਆਈਟੀ ਬਣਾਈ ਸੀ 2014 ਦੇ ਅੰਦਰ ਉਸ ਐਸਆਈਟੀ ਨੇ ਬਣਨ ਤੋਂ ਬਾਅਦ ਜੋ 1984 ਦੇ ਸਿੱਖ ਕਤਲੇਆਮ ਦੇ ਵੱਡੇ ਦੋਸ਼ੀ ਸੀ ਸੱਜਨ ਕੁਮਾਰ ਜਗਦੀਸ਼ ਟਾਈਟਲਰ ਐਸੇ ਗੁਨਾਹਗਾਰਾਂ ਦੇ ਉੱਤੇ ਕਾਰਵਾਈ ਸ਼ੁਰੂ ਹੋਈ ਔਰ ਹੁਣ ਸੱਜਨ ਕੁਮਾਰ ਨੂੰ ਦੂਸਰੇ ਕੇਸ ਅੰਦਰ ਉਮਰ ਕੈਦ ਹੋਈ ਆ ਇਹ ਬੜੀ ਲੰਬੀ ਜਦੋ ਜਹਿਦ ਆ ਸ਼ਹਿਦ ਦੇਸ਼ ਦੇ ਇਤਿਹਾਸ ਅੰਦਰ ਵਾਹ ਇੱਕ ਕੇਸ ਆ ਜਿਸ ਕੇਸ ਅੰਦਰ 40 ਸਾਲ ਬਾਅਦ ਇਨਸਾਫ ਮਿਲਿਆ 40 ਸਾਲ ਬਾਅਦ ਸੱਜਨ ਕੁਮਾਰ ਜੋ 1984 ਦਾ ਮੁੱਖ ਦੋਸ਼ੀ ਆ ਰਾਜੀਵ ਗਾਂਧੀ ਦੇ ਕਹਿਣ ਦੇ ਉੱਤੇ ਸੱਜਨ ਕੁਮਾਰ ਜਗਦੀਸ਼ ਟਾਈਟਲਰ ਐਚ ਕੇ ਐਲ ਪਗਦ ਤਰਮਦਾਸ ਸ਼ਾਸਤਰੀ ਕਮਲਨਾਥ ਔਰ ਲਲਿਤ ਮਾਕਨ ਐਸੇ ਅਨੇਕਾਂ ਲੋਕ ਸਿਗੇ ਜਿਨ੍ਹਾਂ ਨੇ ਉਸ ਵੇਲੇ ਇਸ ਕਤਲਿਆ ਨੂੰ ਅੰਜਾਮ ਦਿੱਤਾ ਔਰ ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ ਕਿਸੇ ਨੂੰ ਐਮਪੀ ਬਣਾਇਆ ਕਿਸੇ ਨੂੰ ਮੁੱਖ ਮੰਤਰੀ ਬਣਾਇਆ ਐਮਐਲਏ ਬਣਾਏ ਕਾਉਂਸਲਰ ਬਣਾਏ ਮੈਂ ਤੁਹਾਨੂੰ ਇਹ ਜ਼ਰੂਰ ਜਾਣਕਾਰੀ ਦੇਣਾ ਚਾਹੁੰਦਾ 1984 ਦੇ ਸਿੱਖ ਕਤਲੇਆਮ ਦੀ ਐਸਆਈਟੀ ਜਿਹੜੀ ਬਣੀ ਆ ਉਹਦੇ ਅੰਦਰ ਜਿਹੜੇ ਸਜ਼ਾਵਾਂ ਹੋਈਆਂ ਨੇ ਬਹੁਤ ਸਿਟਿੰਗ ਕਾਉਂਸਲਰ ਜਿਹੜੇ ਕਾਂਗਰਸ ਵੇਲੇ ਦੇ ਕਾਉਂਸਲਰ ਸੀਗੇ ਐਮਐਲਏ ਸੀਗੇ ਐਮਪੀ ਸੀਗੇ ਸਭ ਉਹੀ ਨੇ ਕਿਉਂਕਿ ਕਾਂਗਰਸ ਇਹਨਾਂ ਨੂੰ ਸਭ ਨੂੰ ਇਨਾਮ ਦਿੱਤੇ ਸੀਗੇ ਹੁਣ ਜਿਸ ਕੇਸ ਅੰਦਰ ਅਸੀਂ ਅੱਜ ਆਏ ਸੀ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਬੀਜੇਪੀ ਨੇ ਮਹੌਲੀ ਦੇ ਅੰਦਰ ਸਾਡੇ ਵਿਸ਼ੇਸ਼ ਸਾਹਿਬ ਦੇ ਵਾਹਿਚ ਇੱਕ ਪ੍ਰੋਗਰਾਮ ਰੱਖਿਆ ਸੀਗਾ ਜੋ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨੇ ਦਾ ਸਮਾਗਮ ਸੀਗਾ ਔਰ ਉੱਥੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਜੋ ਸਾਨੂੰ ਇਹ ਲੰਬੇ ਸਮੇਂ ਤੋਂ ਬਾਅਦ ਇਹ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਔਰ ਬਲ ਮਿਲਿਆ ਔਰ ਇਸ ਕੇਸ ਅੰਦਰ 40 ਸਾਲ ਤੋਂ ਬਾਅਦ ਔਰ ਇਸ ਤੋਂ ਪਿਛਲੇ ਕੇਸ ਅਜਨ ਕੁਮਾਰ ਦੇ ਅੰਦਰ ਲਗਭਗ 33 ਸਾਲ ਤੋਂ ਬਾਅਦ ਅਸੀਂ ਇਨਸਾਫ ਲੈਣ 'ਚ ਕਾਮਯਾਬ ਹੋਏ ਸੀ ਜਗਦੀਸ਼ ਟੈਕਟਰ ਦੀ ਜਿਹਦੀ ਕਾਂਗਰਸ ਨੇ ਜਿਸ ਨੂੰ ਐਸਆਈਟੀ ਬਣਾ ਕੇ ਕਲੀਨ ਚਿੱਟ ਦੇ ਦਿੱਤੀ ਸੀਗੀ ਮਾਫ ਕਰਨਾ ਜਿਸ ਨੂੰ ਕਲੀਨ ਚਿੱਟ ਦੇ ਦਿੱਤੀ ਸੀ ਸੀਬੀਆਈ ਦੇ ਮਾਧਿਅਮ ਤੋਂ ਉਸ ਦੀ ਵੀ ਐਸਆਈਟੀ ਬਣਾ ਕੇ ਉਸ ਕੇਸ ਨੂੰ ਵੀ ਦੁਬਾਰਾ ਖੋਲ ਲਿਆ ਗਿਆ ਉਸ ਅੰਦਰ ਚਾਰ ਸ਼ੀਟ ਫਾਈਲ ਹੋ ਚੁੱਕੀ ਆ ਔਰ ਚਾਰजेस ਫਰੇਮ ਕਰਨ ਦਾ ਅੱਗੇ ਕੋਰਟ ਵੱਲੋਂ ਜਿਹੜਾ ਸੰਕੇਨ ਲਿਆ ਜਾ ਰਿਹਾ ਸੋ ਜਿੱਥੇ ਅਸੀਂ ਅੱਜ ਧੰਨਵਾਦ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਇੱਕ ਲੰਬੇ ਸਮੇਂ ਤੋਂ ਬਾਅਦ ਇੱਕ ਲੰਬੀ ਜਦੋਜਹਿਦ ਤੋਂ ਬਾਅਦ ਜਿੱਥੇ ਦਿੱਲੀ ਦੇ ਅੰਦਰ ਇਹਨਾਂ ਕਾਤਲਾਂ ਨੂੰ ਨਕੇਲ ਪਾ ਕੇ ਜੇਲ੍ਹਾਂ ਚ ਪਾਇਆ ਉੱਥੇ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਦੇਸ਼ ਦੇ ਅਲੱਗ-ਅਲੱਗ ਕੋਨਿਆਂ 'ਚ ਕਾਨਪੁਰ ਅੰਦਰ ਵੀ ਲਗਭਗ ਹੁਣ ਤੱਕ 80 ਐਸੇ ਲੋਕ ਜਿਹੜੇ ਪਿਛਲੇ 3 ਸਾਲਾਂ ਦੇ ਅੰਦਰ ਲਗਭਗ ਢਾਈ ਸਾਲਾਂ ਦੇ ਅੰਦਰ 80 ਐਸੇ ਲੋਕ ਨੇ ਜਿਹੜੇ ਐਸਆਈਟੀ ਨੇ ਹੁਣ ਤੱਕ ਅਰੈਸਟ ਕੀਤੇ ਨੇ ਕਾਨਪੁਰ ਦੇ ਸਿੱਖ ਕਤਲੇਆਮ ਅੰਦਰ ਇਹ ਵੀ ਲਗਭਗ 37-38 ਸਾਲਾਂ ਬਾਅਦ ਕਾਰਵਾਈ ਸ਼ੁਰੂ ਹੋਈ ਇਹ ਲੋਕ ਉਹ ਸੀਗੇ ਜਿਹੜੇ ਆਪਣੇ ਘਰਾਂ 'ਚ ਆਰਾਮ ਨਾਲ ਬੈਠੇ ਹੋਏ ਸੀਗੇ ਜਿਨ੍ਹਾਂ ਨੂੰ ਲੱਗਦਾ ਸੀ ਕਿ ਕਦੀ ਜ਼ਿੰਦਗੀ 'ਚ ਉਹਨਾਂ ਕੋਈ ਹਸਾਕਤਬ ਲੈ ਨਹੀਂ ਸਕਦਾ ਇਸੇ ਤਰ੍ਹਾਂ ਦਿੱਲੀ ਦੇ ਹੋਰ ਕੇਸਿਸ ਦੇ ਅੰਦਰ ਐਸਐਸਆਈਟੀ ਨੇ ਹੁਣ ਤੱਕ ਬਹੁਤ ਲੋਕਾਂ ਨੂੰ ਸਜ਼ਾਵਾ ਦਿੱਤੀਆਂ ਨੇ ਐਸਐਸਆਈਟੀ ਦੇ ਮਾਧਿਅਮ ਤੋਂ ਜਿਹੜੇ ਕੇਸ ਬੜਾਏ ਗਏ ਉਹਨਾਂ 'ਚ ਸਜ਼ਾਏ ਮੌਤ ਵੀ ਹੋਈਆਂ ਨੇ ਉਮਰ ਕੈਦ ਵੀ ਹੋਈਆਂ ਨੇ ਲੋਕਾਂ ਨੂੰ ਔਰ ਇਹ ਸਾਰੇ ਉਹ ਕਤਲਿਆਮ ਕਰਨ ਵਾਲੇ ਕਾਤਲ ਨੇ ਜਿਹੜੇ ਹੁਣ ਤੱਕ ਬਿਲਕੁਲ ਬੇਖੌਫ ਹੋ ਕੇ ਘੁੰਮਦੇ ਸੀ ਔਰ ਉਹਨਾਂ 'ਤੇ ਕੇਸ ਵੀ ਦਰਜ ਨਹੀਂ ਹੋਈ ਸੀ ਐਸਆਈਟੀ ਨੇ ਆ ਕੇ ਐਸੇ ਅਨੇਕਾਂ ਕੇਸਾਂ ਨੂੰ ਖੋਲ ਕੇ ਤੇ 1984 ਦੇ ਸਿੱਖ ਕਤਲੇਆਮ ਕਰਨ ਵਾਲਿਆਂ ਨੂੰ ਸਜ਼ਾਵਾ ਦਿੱਤੀਆਂ ਨੇ ਸੋ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ ਇਹ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੁਡੀਸ਼ਰੀ ਦਾ ਧੰਨਵਾਦ ਕਰਦੇ ਹਾਂ ਔਰ ਖਾਸ ਤੌਰ ਤੇ ਮੈਂ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਇਸ ਲੜਾਈ ਨੂੰ ਲੜਨ 'ਚ ਬਹੁਤ ਵੱਡਾ ਯੋਗਦਾਨ ਦਿੱਤਾ ਕੋਈ ਗਵਾਹੀ ਦੇਣ ਵਾਸਤੇ ਤਿਆਰ ਨਾ ਹੋਵੇ ਜਦੋਂ ਪਰਿਵਾਰਾਂ ਨੇ ਆਪਣੇ ਸਾਹਮਣੇ ਇੰਨਾ ਭਿਆਨਕ ਦ੍ਰਿਸ਼ ਦੇਖਿਆ ਹੋਵੇ ਆਪਣੇ ਪਰਿਵਾਰ ਦੀ ਜੀਆਂ ਨੂੰ ਜਾਂਦਿਆਂ ਦੇਖਿਆ ਹੋਵੇ ਕਾਨੂੰਨ ਤੋਂ ਸਰਕਾਰ ਤੋਂ ਵਿਸ਼ਵਾਸ ਛੁੱਟ ਚੁੱਕਿਆ ਹੋਵੇ ਔਰ 35 35 ਸਾਲ ਤੋਂ ਇਨਸਾਫ ਨਾ ਮਿਲਿਆ ਹੋਵੇ ਫੇਰ ਵੀ ਪਰਿਵਾਰ ਦੇ ਲੋਕ ਅੱਗੇ ਆ ਕੇ ਕਹਿਣ ਕਿ ਜੇ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਗਵਾਹ ਗਵਾਹੀਆਂ ਦੇਣ ਨੂੰ ਤਿਆਰ ਆ ਸੋ ਉਹਨਾਂ ਪਰਿਵਾਰਾਂ ਦਾ ਵੀ ਸਿੱਧਾ ਧੰਨਵਾਦ ਕਰਦੇ ਜਿਨ੍ਹਾਂ ਸਾਡਾ ਇਸ ਲੜਾਈ 'ਚ ਯੋਗਦਾਨ ਪਾਇਆ ਦੂਜਾ ਦਿੱਲੀ ਤੋਂ ਅੱਜ ਕੱਲ ਪਕੌੜਾ ਦਲ ਇੱਥੇ ਪਹੁੰਚ ਆਇਆ ਤੁਸੀਂ ਹੱਸੇ 'ਚ ਪਕੌੜਾ ਦਲ ਨਹੀਂ ਹੈਗਾ ਇਹ ਆਪ ਦਾ ਨਾਮ ਹੀ ਬਿਮਾਰੀ ਆ 10 ਸਾਲ ਜਿਸ ਦਿੱਲੀ ਨੂੰ ਜਾੜਦੇ ਰਹੇ ਔਰ ਕਹਿੰਦੇ ਰਹੇ ਸਾਡਾ ਮਾਡਲ ਆ ਮਾਡਲ ਆ ਮਾਡਲ ਆ ਉਹ ਸਾਰਾ ਮਾਡਲ ਅਸੀਂ ਪੰਜਾਬ ਚ ਲੈ ਕੇ ਆਉਣਾ ਹੈ ਹੁਣ ਇੱਥੇ ਹੀ ਮਨੀਸ਼ ਸੁਸੋਦੀਆ ਜੀ ਘੁੰਮਦੇ ਪਏ ਨੇ ਆ ਇੱਥੇ ਹੀ ਸਤਿੰਦਰ ਜੈਨ ਘੁੰਮਦੇ ਪਏ ਨੇ ਕੱਲ ਦੇ ਉਹ ਵਿਬਾਸਨਾ ਦੇ ਨਾਮ ਉੱਤੇ 50 ਗੱਡੀਆਂ ਦੇ ਕਾਫਲੇ ਨਾਲ 100 ਕਮਾਂਡੋ ਦੇ ਨਾਲ ਬੁਲਟ ਪ੍ਰੂਫ ਗੱਡੀਆਂ ਲੈਂਡ ਕਰੂਜ਼ਰ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਐਮਬੂਲੈਂਸ ਨਾਲ ਇੱਕ ਹੋਰ ਦਿੱਲੀ ਦੇ ਮਾਲਕ ਜਿਹੜੇ ਆਪણો ਦੱਸਦੇ ਸੀ ਅੱਜ ਕੱਲ੍ਹ ਕਰਾਇਦਾਰ ਵੀ ਨਹੀਂ ਰਹੇ ਉਹ ਇਥੇ ਆਇਓ ਇਹਨੇ ਵੀ ਬਪਾਸਨਾ ਕਰਨ। ਇਹ ਬਪਾਸਨਾ ਕੈਸੀ ਆ ਕਿਸੇ ਨੂੰ ਸਮਝ ਨਹੀਂ ਆ ਰਹੀ। ਅਲੱਗ-ਲੱਗ ਲੋਕ ਅਲੱਗ-ਅਲੱਗ ਚਰਚਾਵਾਂ ਬਾਜ਼ਾਰਚ ਕਰ ਰਹੇ ਨੇ। ਕੁਝ ਕਹ ਰਹੇ ਨੇ ਇਸ ਬਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ। ਕੁਝ ਕਹ ਰਹੇ ਨੇ ਇਸ ਬਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ 'ਚ ਜਾਣਾ ਹੈ। ਪਰ ਮੈਨੂੰ ਹੈਰਾਨੀ ਕਿਸ ਗੱਲ ਦੀ ਆ ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ ਉਹ ਇਹ ਆ ਤਿੰਨ ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ। ਜਦੋਂ ਪੰਜਾਬ 'ਚ ਡਰੱਗਸ ਚਰਮ ਸੀਮਾ ਤੇ ਸੀਗਾ ਸਕੂਲਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ ਏ ਕੋਈ ਵਰਗ ਨਹੀਂ ਬੱਚਿਆ ਜਿਹੜਾ ਇਸ ਨਸ਼ੇ ਤੋਂ ਬੱਚਿਆ ਹੋਵੇ ਹੁਣ ਕਹ ਰਿਹਾ ਅਸੀਂ ਡਰੱਗਸ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕਰ ਦਿੱਤਾ ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਕਹਿੰਦੇ ਜੀ ਦੇਖੋ ਕੇਜਰੀਵਾਲ ਵੀ ਉਤੋਂ ਫ੍ਰੀ ਹੋ ਗਿਆ ਉਹ ਵੀ ਪੰਜਾਬ ਆ ਕੇ ਬੈਠ ਗਿਆ ਇੰਨਾ ਜ਼ੋਰਦਾਰ ਅਸੀਂ ਵਾਰ ਕਰ ਦਿੱਤਾ ਤਿੰਨ ਸਾਲ ਕਿੱਥੇ ਸੁੱਤੇ ਸੀ ਤੁਸੀਂ ਔਰ ਕੱਲ ਮੈਂ ਪੜ੍ਹ ਰਿਆ ਸੀ ਟਵੀਟ ਜ਼ੋਰਦਾਰ ਵਾਰ ਕਿੱਡਾ ਜ਼ੋਰਦਾਰ 1,81,000 ਰੁਪਏ ਫੜਿਆ ਇਕ ਲੱਖ 81000 ਜ਼ੋਰਦਾਰ ਵਾਰ ਇੰਨਾ ਹੈ ਕਿ ਕੱਲ ਭਗਵੰਤ ਮਾਨ ਜੀ ਨੇ ਹਿਸਟੋਰੀਕਲ ਕੰਮ ਕੀਤਾ ਹੈ 1,81,000 ਰੁਪਿਆ ਡਰਗ ਮਨੀ ਫੜ ਲਈ 1,80 ਇੰਨਾ ਵੱਡਾ ਜ਼ੋਰਦਾਰ ਵਾਰ ਕੀਤਾ ਹੈ ਜਿਹੜੇ ਨਸ਼ਾ ਤਸਕਰ ਨੇ ਉਹ ਆਮ ਆਦਮੀ ਪਾਰਟੀ ਚ ਰਾਜ ਕਰ ਰਹੇ ਨੇ ਇਥੋਂ ਦੇ ਟਰੈਵਲ ਏਜੰਟ ਜਿਹੜੇ ਨੇ ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰਾਂ ਬੇਗੁਨਾ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਨਾਮ ਕਰਾ ਕਰਾ ਕੇ ਲੁੱਟ ਲੁੱਟ ਕੇ ਉਹਨਾਂ ਨੂੰ ਵਿਦੇਸ਼ਾਂ 'ਚ ਜੇਲਾ 'ਚ ਭੇਜਣ ਵਾਸਤੇ ਭੇਜ ਦਿੱਤਾ ਏ ਉਹ ਆਮ ਆਦਮੀ ਪਾਰਟੀ ਦੇ ਰਾਜ 'ਚ ਰਾਜ ਕਰ ਰਹੇ ਨੇ ਭਗਵੰਤ ਮਾਨ ਜੀ ਨੂੰ ਇਹ ਤੇ ਚਿੰਤਾ ਏ ਕਿ ਕੇਜਰੀਵਾਲ ਜੀ ਜਦੋਂ ਆਉਣਗੇ ਉਦੋਂ 50 ਗੱਡੀਆਂ ਦਾ ਕਾਫਲਾ ਉਹਨਾਂ ਨੂੰ ਲੈ ਕੇ ਆਊਗਾ ਪਰ ਭਗਵੰਤ ਮਾਨ ਜੀ ਨੂੰ ਇਹ ਚਿੰਤਾ ਨਹੀਂ ਕਿ ਜਿਨ੍ਹਾਂ ਨੇ ਪੰਜਾਬ ਦੇ ਬੇਕਸੂਰ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ਾਂ 'ਚ ਧੱਕ ਤੱਕ ਕਿ ਉਹਨਾਂ ਦੀਆਂ ਜ਼ਮੀਨਾਂ ਹੜੱਪ ਲਈਆਂ ਨੇ ਉਹਨਾਂ ਤੇ ਕੋਈ ਕਾਰਵਾਈ ਕਰੀਏ ਇਹਦਾ ਭਗਵੰਤ ਮਾਨ ਜੀ ਨੂੰ ਕੋਈ ਚਿੰਤਾ ਨਹੀਂ ਇਸ ਕਰਕੇ ਮੈਂ ਜ਼ਰੂਰ ਇਹ ਪੁੱਛਣਾ ਚਾਹੁੰਨਾ ਭਗਵੰਤ ਮਾਨ ਜੀ ਨੂੰ ਇਹ ਜਿਹੜਾ ਕੱਲ ਦਾ ਜੀਸੀਪੀ ਦੀ ਫੋਟੋ ਦਿਖਾਉਂਦੇ ਪਏ ਜੇ ਇਹ ਜੀਸੀਪੀ ਹੁਣ ਤੱਕ ਪਿਛਲੇ 3 ਸਾਲ ਤੋਂ ਕਿੱਥੇ ਜੰਗ ਖਾਰੀ ਸੀਗੀ ਇਹ ਜਿਹੜੀ ਜ਼ੋਰਦਾਰ ਵਾਰ ਕੀਤਾ ਇਹ ਦਿੱਲੀ ਹਾਰਨ ਤੋਂ ਬਾਅਦ ਤੁਹਾਨੂੰ ਪੰਜਾਬ ਚ ਇੱਥੇ ਆਇਆ ਏ ਇਹ ਜ਼ੋਰਦਾਰ ਵਾਰ ਜਿੱਦਣੇ ਸਰਕਾਰ ਬਣੀ ਸੀ ਉਸ ਦਿਨ ਦਾ ਕਿੱਥੇ ਸੀਗਾ ਜ਼ੋਰਦਾਰ ਵਾਰ ਔਰ ਜੇ ਜ਼ੋਰਦਾਰ ਵਾਰ ਚ ਤੁਹਾਨੂੰ 1,81,000 ਰੁਪਏ ਮਿਲਿਆ ਏ ਹੁਣ ਅਗਲੇ ਜ਼ੋਰਦਾਰ ਵਾਰ ਦੇ ਅੰਦਰ ਇਹਦਾ ਮਤਲਬ ਹੋ ਗਿਆ ਇਹ ਤੁਹਾਡਾ ਜ਼ੋਰਦਾਰ ਵਾਰ ਆ ਜਿੱਥੇ 181000 ਮਿਲੂਗਾ ਵੀ ਡਰਗ ਮਨੀ 181000 ਬੜੇ ਸ਼ਰਮ ਦੀ ਗੱਲ ਆ ਕੇਵਲ ਔਰ ਕੇਵਲ ਹੁਣ ਅਰਵਿੰਦ ਕੇਜਰੀਵਾਲ ਨੂੰ ਇੱਕ ਮਸੀਹਾ ਦੇ ਤੌਰ ਤੇ ਪੇਸ਼ ਕਰਨਾ ਹੈ ਜਿਹੜਾ ਦਿੱਲੀ ਤੋਂ ਭਗੌੜਾ ਏ ਉਸ ਨੂੰ ਦਿਖਾਉਣਾ ਕਿ ਕੇਜਰੀਵਾਲ ਜੀ ਪੰਜਾਬ ਚ ਆ ਗਏ ਨੇ ਹੁਣ ਕੰਮ ਸ਼ੁਰੂ ਹੋ ਗਏ ਨੇ ਪਰ ਇਹ ਸਾਰੀ ਕੇਜਰੀਵਾਲ ਜੀ ਦੀ ਰਣਨੀਤੀ ਆ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਵਗ੍ਹਾ ਕਰਨਾ ਆਇਆ ਹਾਂ ਦਿੱਲੀੋਂ ਅਸੀਂ ਤੁਹਾਨੂੰ ਭਜਾ ਕੇ ਨੂੰ ਇੱਥੇ ਭਜਾ ਭਜਾਤਾ ਦਿੱਲੀ ਦੇ ਲੋਕਾਂ ਨੇ ਇਹ ਕਹਿੰਦਾ ਸੀ ਮੈਂ ਦਿੱਲੀ ਦਾ ਮਾਲਿਕ ਹਾਂ ਦਿੱਲੀ ਲੋਕਾਂ ਨੂੰ ਕਿਰਾਏਦਾਰ ਜੋਗਾ ਨਹੀਂ ਛੱਡਿਆ ਹੁਣ ਤੁਹਾਡੀ ਵਾਰੀ ਆ ਜਿਹੜਾ ਸੰਜੀਵ अरोड़ा ਇਲੈਕਸ਼ਨ ਲੜ ਰਿਹਾ ਉਹਨੂੰ ਡਟ ਕੇ ਹਰਾਓ ਕਿਸੇ ਪਾਰਟੀ ਨੂੰ ਜਿਤਾਓ ਪਰ ਉਹਨੂੰ ਡਟ ਕੇ ਹਰਾਓ ਕਿਉਂਕਿ ਉਹਦਾ ਜਿੱਤਣ ਦਾ ਮਤਲਬ ਤੁਹਾਡੀ ਇੱਕ ਰਾਜ ਸਭਾ ਹੋਰ ਖਸ ਜਾਣੀ ਤੁਹਾਡੇ ਉੱਥੋਂ ਪਹਿਲਾਂ ਰਾਜ ਸਭਾ ਵੇਚਤੀਆਂ ਨੇ ਹੁਣ ਰਾਜ ਸਭਾ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ ਸਾਰੇ ਪੰਜਾਬ ਦੇ ਦਫ਼ਤਰਾਂ ਦੇ ਅੰਦਰ ਆਜਾਮ ਆਦਮੀ ਪਾਰਟੀ ਲੋਕਾਂ ਦਾ ਕਬਜ਼ਾ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ ਅੱਜ ਸਾਰੇ ਭਗਵੰਤ ਮਾਨ ਜੀ ਦੇ ਐਡਵਾਈਜ਼ਰ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਲਿਆ ਲਿਆ ਕੇ ਬਿਠਾ ਦਿੱਤੇ ਨੇ ਪੰਜਾਬ ਨੂੰ ਕਬਜ਼ਾ ਕਰਨ ਦਾ ਤਰੀਕਾ ਇਹਨਾਂ ਨੇ ਲੱਭਾ ਏ ਪੰਜਾਬ ਦੇ ਰਿਸੋਰਸ ਦੇ ਦੇ ਨਾਲ ਅਜਾੜਿਆ ਜਾ ਰਿਹਾ ਹੈ ਪੰਜਾਬ ਦਾ ਕਰੋੜਾ ਰੁਪਿਆ ਅਖਬਾਰਾਂ ਦੇ ਅੰਦਰ ਇਸ਼ਤਿਹਾਰ ਲਗਾ ਕੇ ਪੰਜਾਬ ਤੋਂ ਬਾਹਰ ਉਜਾੜਿਆ ਜਾਂਦਾ ਹੈ ਪੰਜਾਬ ਦਾ ਪੈਸਾ ਕਿਉਂਕਿ ਦਿੱਲੀ ਤੇ ਬਚੀ ਨਹੀਂ ਉਹਨਾਂ ਦੇ ਕੋਲ ਹੁਣ ਤੁਹਾਡਾ ਪੈਸਾ ਲੁੱਟਣਗੇ ਅੱਗੇ ਤੇ ਤੁਹਾਡਾ ਕਈ ਕਰੋੜਾ ਲੱਗਦਾ ਸੀਗਾ ਹੁਣ ਉਹਨੂੰ ਪੰਜ ਗੁਣਾ ਹੋਰ ਕਰ ਲਿਓ ਜੇ ਹੁਣ ਅਖਬਾਰਾਂ ਦੇ ਅੰਦਰ ਸੈਂਕੜੇ ਕਰੋੜਾਂ ਦਾ ਐਡ ਨਹੀਂ ਲਗਿਆ ਕਰੂ ਹਜ਼ਾਰਾਂ ਕਰੋੜਾਂ ਦਾ ਐਡ ਲਗਿਆ ਕਰੂ ਹੁਣ ਟੀਵੀਆਂ ਦੇ ਅੰਦਰ ਸੈਂਕੜੇ ਕਰੋੜ ਨਹੀਂ ਜਾਇਆ ਕਰੇਗਾ ਹਜ਼ਾਰਾਂ ਕਰੋੜ ਜਾਇਆ ਕਰੇਗਾ ਕਿਉਂਕਿ ਉਹਨਾਂ ਦਿੱਲੀ ਦੀ ਐਡ ਵੀ ਇਸ ਕਰਕੇ ਕੇਜਰੀਵਾਲ ਜੀ ਨੂੰ ਮਸੀਹਾ ਦਿਖਾਉਣ ਵਾਸਤੇ ਪੰਜਾਬ ਨੂੰ ਜੋ ਰੋੜਿਆ ਜਾ ਰਿਹਾ ਪੰਜਾਬ ਦੇ ਰਿਸੋਰਸਸ ਨੂੰ ਜੋ ਲੁੱਟਿਆ ਜਾ ਰਿਹਾ ਹੈ ਦੋਵਾਂ ਦਮ ਹੱਥਾਂ ਦੇ ਨਾਲ ਕੇਜਰੀਵਾਲ ਜੀ ਨੂੰ ਜਹਾਜ਼ਾਂ ਦੇ ਅੰਦਰ ਸੈਰ ਕਰਾਉਣ ਵਾਸਤੇ ਹੈਲੀਕਾਪਟਰਾਂ ਸੈਰ ਕਰਾਉਣ ਵਾਸਤੇ ਜੋ ਉਹਨਾਂ ਦਾ ਪੈਸਾ ਉਜਾੜਿਆ ਜਾ ਰਿਹਾ ਹੈ ਇਹ ਬੜੀ ਸ਼ਰਮ ਦੀ ਗੱਲ ਆ ਭਗਵੰਤ ਮਾਨ ਜੀ ਨੂੰ ਜਵਾਬ ਦੇਣਾ ਚਾਹੀਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਾਂ ਕੇਜਰੀਵਾਲ ਆ ਜਾਂ ਕੇਜਰੀਵਾਲ ਦਾ ਉਹ ਸੈਕਟਰੀ ਆ ਜਿਹਨੂੰ Z+ ਬੇਬਬ ਕੁਮਾਰ ਜਿਹਨੂੰ Z+ ਸੁਰੱਖਿਆ ਇੱਥੇ ਦਿੱਤੀ ਗਈ ਆ ਜਾਂ ਮੁੱਖ ਮੰਤਰੀ ਰਾਗਵ ਚੱਡਾ ਹੈ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ ਇਹ ਪਾਟਕ ਆ ਜਿਹਨੂੰ ਜੈਡ ਪਲਸ ਸੁਰੱਖਿਆ ਦਿੱਤੀ ਗਈ ਆ ਪੰਜਾਬ ਨੂੰ ਪੰਜਾਬੀਆਂ ਦੇ ਹੱਥੋਂ ਖੋਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕੇਜਰੀਵਾਲ ਜੀ ਕਦੀ ਇੱਚ ਕਾਮਯਾਬ ਨਹੀਂ ਹੋਊਗਾ ਸੇਵਾ ਸਾਹਿਬ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ Gandhi SC ਨੇ ਸਰਕਾਰ ਦਿੱਤਾ ਚੰਡੀਗੜ੍ਹ ਦਾ ਉਹਨੂੰ ਲੈ ਕੇ ਕੀ ਕਹਾਂਗੇ ਕਿ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਬਿਲਕੁਲ ਜੀ ਕਿਸਾਨਾਂ ਦੀ ਮੰਗਾ ਵਾਸਤੇ ਜਿਹੜੀ ਗੱਲਬਾਤ ਸਰਕਾਰ ਤੇ ਸਾਡੀ ਇਨੀਸ਼ੀਏਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਰਹੀ ਆ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਦੀ ਮੰਗਾਂ ਪੈਲ ਦੇ ਤਰੀਕੇ ਨਾਲ ਹੱਲ ਹੋਣਾ ਚਾਹੀਦਿਆਂ ਨੇ ਅਸੀਂ ਬਿਲਕੁਲ ਇਸ ਗੱਲ ਤੇ ਉਹਨਾਂ ਦਾ ਸਾਥ ਦਿੰਦੇ ਆਂ ਔਰ ਮੈਂ ਬਸ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ ਇਹ ਬੇਨਤੀ ਕਰਦਾ ਆਂ ਕਿ ਸਾਨੂੰ ਬਜਾਏ ਜਿਤਬਾਜ਼ੀ ਨਾਲ ਕਨਫਰੋਨਟੇਸ਼ਨ ਦੀ ਥਾਂ ਤੇ ਸਾਨੂੰ ਸਾਰਤਕ ਤਰੀਕਾ ਲੱਭਣਾ ਚਾਹੀਦਾ ਏ ਔਰ ਇਹਦੇ ਅੰਦਰ ਅੜਚਣ ਜਿਹੜੀ ਵੱਡੀ ਹਮੇਸ਼ਾ ਬਣਦੀ ਆ ਉਹ ਲੋਕਲ ਗਵਰਨਮੈਂਟ ਬਣਦੀ ਰਹੀ ਆ ਪੰਜਾਬ ਦੀ ਅੱਜ ਦੀ ਸਰਕਾਰ ਵੀ ਇਹ ਚੜਚਣ ਬਣਦੀ ਪਈ ਜਿਸ ਤਰ੍ਹਾਂ ਦਾ ਅੱਗ ਲਾਉਣ ਵਾਲਾ ਵਰਤੀਰਾ ਉਹਨਾਂ ਨੇ ਪਰਸੋਂ ਕੀਤਾ ਭਗਵੰਤ ਮਾਨ ਜੀ ਨੂੰ ਬਹੁਤ ਮਾੜਾ ਏ ਇਸ ਤਰ੍ਹਾਂ ਦੇ ਵਰਤੀਰੇ ਦੇ ਨਾਲ ਕਿ ਮੈਂ ਵੇਖ ਲੂੰਗਾ ਫਿਰ ਫਿਰ ਕਰ ਲੋ ਜੋ ਕਰਨਾ ਮੈਂ ਵੀ ਵੇਖ ਲੂੰਗਾ ਇਹ ਲਾਈਨ ਜਿਹੜੀਆਂ ਇਹ ਨਹੀਂ ਚੱਲਦੀਆਂ ਇਹਦੇ ਨਾਲ ਇੱਕ ਅੱਛੇ ਮਾਹੌਲ ਨੂੰ ਬਹੁਤ ਵੱਡੀ ਛੱਟ ਪਹੁੰਚਦੀ ਆ ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਬਹੁਤ ਵੱਡੀ ਛੱਟ ਪਹੁੰਚ ਵੱਜੀ ਹੈ ਦੇ ਨਾਲ ਇਹਨਾਂ ਹਾਲਾਤਾਂ ਇਹਦੇ ਨਾਲ ਸਾਡੇ ਹਾਲਾਤਾਂ 'ਚ ਨੁਕਸਾਨ ਹੁੰਦਾ ਹੈ ਸੋ ਮੈਂ ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਇਸ ਨੂੰ ਬੈਠ ਕੇ ਜਿਹੜੇ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ ਜਿੰਨੀ ਗੱਲਬਾਤ ਨਾਲ ਜਿਸ ਤਰ੍ਹਾਂ ਵੀ ਮਸਲਾ ਹੱਲ ਹੁੰਦਾ ਹੈ ਇਹ ਕਰਨਾ ਚਾਹੀਦਾ ਅਜਾ ਸਰਦਾਰ ਸਾਹਿਬ ਆ ਦੇ ਜੋ ਡੇਟਾ ਹੈ ਕਿ ਕਿੰਨੀ ਪਾਰਟੀਆਂ ਉਸ ਨੂੰ ਕਿਵੇਂ ਦੇਖਦੇ ਹੋ ਕਿ ਕਿਹਨਾਂ ਤਰ੍ਹਾਂ ਲਾਇਆ ਜਾ ਰਿਹਾ ਹੈ ਕਿ ਅ ਔਰ ਉਸਕੇ ਬਾਅਦ ਅੰਦੋਲਨ ਰਿਕੋ ਪੰਜਾਬ ਸਰਕਾਰ ਤੇ ਮੈਨੂੰ ਪਤਾ ਨਹੀਂ ਪੰਜਾਬ ਸਰਕਾਰ ਨੇ ਕਿਨੂ ਕਿਨੂ ਕੀਤਾ ਹੈ ਪਰ ਮੈਂ ਜਿਹੜੀ ਗੱਲ ਮੈਂ ਉਹਨਾਂ ਦਾ ਬਿਆਨ ਸੁਣਿਆ ਹੈ ਉਹ ਬੜਾ ਮੰਦਪਕ ਹੈ ਜੀ ਜੋ ਕਿਸਾਨੋ ਕੀ ਬਾਤ ਹੋ ਰਹੀ ਹੈ ਧਰਨੇ ਕਿਸਾਨ ਜੋ ਮੋਰਚੇ ਲਗਾ ਰਹੇ ਹੈ ਔਰ ਪੰਜਾਬ सीएम ਕਾ ਵੀ ਦੇਖਾਪਨ ਬਿਆਨ ਆਇਆ ਹੈ ਕਿ ਇਹ ਮੋਰਚੋ ਕਾ ਇਹ ਰਾਜ ਬੰਦੀ ਆ ਪੰਜਾਬ ਤੁਨ ਕੇਂਦਰ ਸਰਕਾਰ ਵੀ ਜਿਹੜੀ ਆਪਰ ਵੀ ਪ੍ਰੈਸ਼ਰ ਪੜ ਰਹਾ ਹੈ ਜਿੰਨੇ ਕਿਸਾਨ ਜਾਂਤੇ ਹੈ ਆਪਨੇ ਵੀ ਲੰਧਨ ਦੇ ਪਿੱਛੇ ਵਿਵਸਥਾ ਕੀਤੀ ਜਬ ਹੋ ਗਿਆ मेरा ये कहना है कि केंद्र सरकार इस पे क्यों नहीं अपना अपने प्रभाव से अपने प्रतिनिधि बार बार भेजे समझाने का भेज रहे हैं हमारे प्रतिनिधि बार बार आए लेकिन बात बन नहीं पा रही है ना हाँ, तो, ये बात है वो बात बनाने के लिए जैसे आप हैं यहाँ के हैं जिस तरह के लोग आके ऐसा प्रयास भी करेंगे चंडीगढ़ आपने भी जो दोनों के जवाब देता हूँ आपने भी जो कहा ऐसा नहीं है हमारे पीयूष गोयल जी हमारे मंत्री हैं जिम्मेवार है उनको बातचीत उन्होंने करनी शुरू करी अभी भी बातचीत ऐसे बंद तो हो नहीं गई है मां बोली में तो आप ही कर सकते हैं ना वो नहीं वो ठीक है मां बोली भी ठीक है लेकिन ऐसा कानून के मुद्दों की ज्यादा ही ਔਰ ਬਾਕੀ ਜਾਣਕਾਰੀ ਕਿਉਂਕਿ ਉਹਨਕੇ ਆਪਨੇ ਤਾਕਤ ਹੈ ਉਹਨੂੰ ਜਾਰੀ ਜਾਣਕਾਰੀ ਇਹ ਆਪਨੇ ਠੀਕ ਕਹਾ ਕਿ ਲੋਕਲ ਜਦ ਤੱਕ ਨਹੀਂ ਹੋਣਗੇ ਇਹ ਆਪਕਾ ਵਿਸ਼ਾ ਬਿਲਕੁਕੁਲ ਸਹੀ ਹੈ ਕਿ ਜਦੋਂ ਤੱਕ ਲੋਕਲ ਲੋਗ ਨਹੀਂ ਹੋਣਗੇ ਨਾਲ ਇਮੋਸ਼ਨਲ ਵੀ ਸੈਂਟੀਮੈਂਟ ਕਨਵਿੰਸ ਕਰਨ ਦੀ ਵੀ ਤਾਕਤ ਹੁੰਦੀ ਹੈ ਲੋਕਲ ਬੰਦਾ ਗੱਲ ਸਮਝਦਾ ਵੀ ਔਰ ਸਮਝਾ ਵੀ ਲੈਂਦਾ ਹੈ ਜਿਹੜਾ ਬਾਹਰੋਂ ਆਇਆ ਹੁੰਦਾ ਕਈ ਉਹਦੀ ਭਾਸ਼ਾ ਭਾਵੇਂ ਚੰਗੀ ਹੋਵੇ ਉਹ ਵੀ ਮਾੜੀ ਲੱਗ ਜਾਂਦੀ ਹੈ ਇਹ ਗੱਲ ਤੁਸੀਂ ਠੀਕ ਕਹੀ ਹੈ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਸਟੈਂਸ ਬਦਲਿਆ ਹੈ ਪਹਿਲਾਂ ਕਹਿੰਦੇ ਸੀ ਕਿ ਮੁੱਖ ਮੰਤਰੀ ਮਜੋਕਰ ਨੇ ਗੱਲਬਾਤ ਕਰਾਂਗੇ ਨੇ ਪਰ ਹੁਣ ਖੁਦ ਨੂੰ ਅੰਦੋਲਨ ਤੋਂ ਨਿਕਲੀ ਵੀ ਪਾਰਟੀ ਦੱਸ ਕੇ ਅੰਦੋਲਨ ਦੀ ਬੈਲ ਲਗਾਈਏ ਚੰਡੀਗੜ੍ਹ ਨਹੀਂ ਮੈਂ ਤਾਂ ਦੱਸਿਆ ਕਿ ਉਹਦੇ ਨਾਲ ਨਾ ਸਾਡਾ ਨੁਕਸਾਨ ਹੋਇਆ ਜਿਹੜਾ ਕਿਸਾਨਾਂ ਨੂੰ ਉਹਨਾਂ ਨੇ ਮੰਦ ਭਾਗੀ ਭਾਸ਼ਾ ਬੋਲੀ ਆ ਉਹਦਾ ਇੱਕ ਨੁਕਸਾਨ ਹੋਇਆ ਉਹਦੇ ਨਾਲ ਇੱਕ ਗੱਲਬਾਤ ਅੰਦਰ ਜਿਹੜਾ ਹੈ ਨਾ ਖਲਾਰਾ ਪੈ ਗਿਆ ਜਿਹਨੂੰ ਕਹਿੰਦੇ ਨੇ ਨਾ ਖਲਾਰਾ ਪੈ ਗਿਆ ਇੱਕ ਮਾਹੌਲ ਦੇ ਅੰਦਰ ਇੱਕ ਸੁਖਮਾ ਮਾਹੌਲ ਜਿਹੜੀ ਗੱਲਬਾਤ ਹੋ ਰਹੀ ਸੀ ਉਹ ਇੱਕ ਨੂੰ ਫਿਰ ਟੁੱਟੇਗੀ ਕਿਉਂਕਿ ਫਿਰ ਹੁਣ ਕੌਨਫੀਡੈਂਸ ਖਤਮ ਹੋ ਜਾਏਗਾ ਕਿਸਾਨਾਂ ਦਾ ਵੀ ਖਤਮ ਹੋ ਜਾਏਗਾ ਤੇ ਜਿਹੜਾ ਇੱਕ ਸਰਕਾਰ ਦਾ ਵੀ ਸਰ ਸਰ ਦੂਜੀ ਗੱਲ ਜੀ ਅਗਵਿੰ ਨਹੀਂ ਭਗਵੰਤ ਮਾਨ ਨੂੰ ਹਟਾਉਣ ਦੀ ਦੇਖੋ ਜਿੱਦਣ ਇਹ ਸਰ ਦੇਖੋ ਮੈਂ ਤੇ ਜਿੱਦਣ ਰਿਜ਼ਲਟ ਆਇਆ ਸੀ ਉਦੋਂ ਹੀ ਦੱਸਤਾ ਸੀਗਾ ਭਗਵੰਤ ਮਾਨ ਜੀ ਦੀ ਮੀਟ ਕਲਾਸ ਤੇ 3 ਦਿਨ ਬਾਅਦ ਲੱਗੀ ਆ ਮੈਂ ਉਦੋਂ ਹੀ ਦੱਸਤਾ ਸੀ ਹੁਣ ਇਹ ਕੀ ਕਰਨਗੇ ਭਗਵੰਤ ਮਾਨ ਜੀ ਨੂੰ ਹਟਾਉਣ ਵਾਸਤੇ ਕੇਜਰੀਵਾਲ ਜੀ ਨੇ ਬਹੁਤ ਯਤਨ ਕੀਤੇ ਐਮਐਲਏ ਪੰਜਾਬ ਚ ਇਸੇ ਕਰਕੇ ਪੰਜਾਬ ਤੋਂ ਦਿੱਲੀ ਬੁਲਾਏ ਗਏ ਸੀ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਭਗਵੰਤ ਮਾਨ ਜੀ ਨਹੀਂ ਕਰ ਪਾ ਰਹੇ ਨਲਾਇਕਾ ਕੋਈ ਕਰਪਸ਼ਨ ਕਰ ਰਿਹਾ ਹੈ ਇਹ ਡਰਗ ਨਹੀਂ ਸੰਭਾਲ ਪਾਏ ਆਹੀ ਕੰਮ ਹੋ ਰਿਹਾ ਨਾ ਇੱਕ ਹੀ ਮੈਸੇਜ ਦਿੱਤਾ ਜਾ ਰਿਹਾ ਜਿਹੜਾ ਤੁਸੀਂ ਸੋਚ ਰਹੇ ਪਏ ਜੇ ਭਗਵੰਤ ਮਾਨ ਨਹੀਂ ਪਾਰਿਆ ਪੋਸਟਾਂ ਜਿਹੜੇ ਤੁਸੀਂ ਦੇਖਦੇ ਪਏ ਜੇ ਕਿ ਡਰੱਗ ਉੱਤੇ ਵਾਰ ਮੈਸੇਜੇ ਦਿੱਤਾ ਜਾ ਰਿਹਾ ਹੈ ਕਿ 3 ਸਾਲ ਤੋਂ ਭਗਵੰਤ ਮਾਨ ਜਿਹੜਾ ਸੀਗਾ ਉਹ ਫੇਲ ਹੋ ਚੁੱਕਿਆ ਮੈਸੇਜੇ ਦਿੱਤਾ ਜਾ ਰਿਹਾ ਹੈ ਕਿ ਨਾ ਕ腐ਸ਼ਨ ਸੰਭਲਦੀ ਪਈ ਆ ਨਾ ਕਾਨੂੰਨ ਸੰਭਲਦਾ ਪਿਆ ਐ ਨਾ ਡਰੱਗਸ ਖਤਮ ਹੋ ਰਹੀ ਆ ਮੈਸੇਜੇ ਦਿੱਤਾ ਜਾ ਰਿਹਾ ਹੈ ਕਿ ਹੁਣ ਕੇਜਰੀਵਾਲ ਜੀ ਇੱਥੇ ਆ ਕੇ ਬਹਿ ਗਏ ਨੇ ਮਨੀਸ਼ ਸੁਸੋਦੀਆ ਜਾ ਕੇ ਬਹਿ ਗਏ ਨੇ ਹੁਣ ਕਾਰਜ ਸ਼ੁਰੂ ਹੋ ਗਿਆ ਹੁਣ ਡਰੱਗਸ ਤੇ ਵਾਰ ਸ਼ੁਰੂ ਹੋ ਗਈ ਆ ਇਹੀ ਕੰਮ ਕਰਨ ਵਾਸਤੇ ਉਹਨਾਂ ਨੇ ਪੰਜਾਬ ਦੇ ਐਮ.ਐਲ.ਏ ਬੁਲਾਏ ਸੀ ਐਮ.ਐਲ ਨਲਾਇਕ ਆ ਔਰ ਅਸੀਂ ਵੀ ਮੰਨਦੇ ਹਾਂ ਕੋਨੇ ਕੀਤਾ ਨਹੀਂ ਪਰ ਐਮਐਲਏ ਮੰਨਣ ਨੂੰ ਤਿਆਰ ਨਹੀਂ ਸੀ ਕਿ ਇਹਨੂੰ ਹਟਾ ਕੇ ਤੇ ਕੇਜਰੀਵਾਲ ਨੂੰ ਮੰਨ ਲਿਓ ਕਿਨੇ ਅਸੀਂ ਪਿੰਡਾਂ ਚ ਕਿਵੇਂ ਬੜਾਂਗੇ ਕਿਸੇ ਹੋਰ ਨੂੰ ਬੜਾ ਦੋ ਪਰ ਭਗਵੰਤ ਮਾਨ ਨੂੰ ਹਟਾ ਕੇ ਕੇਜਰੀਵਾਲ ਨਹੀਂ ਬਣ ਸਕਦਾ ਫਿਰ ਕੇਜਰੀਵਾਲ ਜੀ ਨੇ ਰਸਤਾ ਲੱਭਾ ਰਾਜ ਸਭਾ ਦਾ ਪੰਜਾਬੀਆਂ ਨੇ ਮਿਲਦਾ ਰਾਜ ਸਭਾ ਦਾ ਰਸਤਾ ਬੰਦ ਕਰਤਾ ਸੰਜੀਵ ਅਰੋੜੇ ਦੀ ਤੇ ਜਮਾਨਤ ਵੀ ਜਬਤ ਹੋ ਜੇ ਤੇ ਮੈਨੂੰ ਕੋਈ ਬਹੁਤ ਇਹਦੇ ਕੋਈ ਸ਼ੰਕਾ ਨਹੀਂ ਹੋਈ ਜੀ ਕਿਹਾ ਕਿ ਜੇ ਕੇਜਰੀਵਾਲ ਅਗਰੇ ਸਭਾ ਨਹੀਂ ਜਾਂਦੇ ਤੇ ਮਨੀਸ਼ ਸ਼ਸ਼ੋਧਿਆ ਨੂੰ ਅਨਾਉਂਸਮੈਂਟ ਕਰਾਇਆ ਜਿੱਥੇ ਚਲੋ ਮੇਰੀ ਗੱਲ ਸੁਣੋ ਉਹ ਪੂਆ ਦੇ ਮੁੱਛਾ ਹੁੰਦੀਆਂ ਫਿਰ ਕੀ ਹੁੰਦਾ ਕੀ ਹੁੰਦਾ ਕੀ ਹੁੰਦਾ ਚਾਚਾ ਪਰ ਨਹੀਂ ਹੈਗਾ ਨਾ ਉਹ ਆਈ ਰਹਿਣੀ ਆ ਪੂਆ ਹੀ ਰਹਿਣੀ ਆ ਕੈਗ ਰਿਪੋਰਟ ਆਈ ਹੈ ਸ਼ਰਾਬ ਵਾਲੇ ਮਾਮਲੇ ਵਿੱਚ ਵਾਟ ਇਜ਼ ਅ ਨੈਕਸਟ ਸ਼ਰਾਬ ਨਹੀਂ ਜੀ ਦੇਖੋ ਕੈਗ ਰਿਪੋਰਟ ਖਾਲੀ ਸ਼ਰਾਬ ਚ ਨਹੀਂ ਆਈ ਕੈਗ ਕੈਗ ਰਿਪੋਰਟ ਸ਼ਰਾਬ ਤੋਂ ਬਾਅਦ ਹੁਣ ਹੈਲਥ ਅੰਦਰ ਆਈ ਆ ਔਰ ਤੁਸੀਂ ਦੇਖਿਆ ਹੋਵੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈ ਹੈਲਥ ਮਾਡਲ ਕਿੰਨਾ ਵਧੀਆ ਕੇਜਰੀਵਾਲ ਜੀ ਦਾ ਇੰਨਾ ਵਧੀਆ ਹੈਲਥ ਮਾਡਲ ਆ ਕਿ ਸਾਰੀਆਂ ਜਿਹੜੇ ਵੈਂਟੀਲੇਟਰ ਸੀਗੇ ਔਰ ਜਿਹੜੇ ਆਕਸੀਜਨ ਕਨਸੈਂਟਰੇਟਰ ਸੀਗੇ ਉਹ ਪੈਕ ਡੱਬਿਆਂ ਚੰਦ ਰੱਖਿਓ ਨੇ ਸਵਾਲ ਕੇ ਕੀ ਵਿਚਾਰੇ ਕਿਤੇ ਖਰਾਬ ਨਾ ਹੋ ਜਾਣ ਹਜ਼ਾਰਾਂ ਦੀ ਤਦਾਦ ਅੰਦਰ ਜਦੋਂ ਸਾਡੀ ਮੁੱਖ ਮੰਤਰੀ ਜੀ ਉੱਥੇ ਜਾਂਦੇ ਨੇ ਔਰ ਜੀਟੀਬੀ ਹਸਪੀਟਲ ਅੰਦਰ ਗੁਰੂ ਤੇਗ ਬਹਾਦਰ ਹਸਪੀਟਲ ਅੰਦਰ ਹਜ਼ਾਰਾਂ ਦੀ ਤਦਾਦ ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ ਉਹ ਵੈਂਟੀਲੇਟਰਾਂ ਨੂੰ ਕਦੀ ਕੱਢਿਆ ਹੀ ਨਹੀਂ ਗਿਆ ਉਹਨਾਂ ਨੂੰ ਹਵਾ ਵੀ ਨਹੀਂ ਲਵਾਈ ਗਈ ਜਿਵੇਂ ਮੈਂ ਕਹਿੰਦੇ ਨਾ ਬੱਚਾ ਕਹਿੰਦਾ ਸਾਡਾ ਬੱਚਾ ਤੇ ਸਭ ਤੋਂ ਜ਼ਿਆਦਾ ਸਮਝਦਾਰਾ ਲਾਇਕ ਆ ਕਹਿੰਦਾ ਕਿੰਨਾ ਕੁ ਲਾਇਕ ਆ ਕਹਿੰਦੇ ਕਾਪੀ ਦੇਖੋ ਐ ਸਾਫ ਸੁਥਰੀ ਪਈ ਆ ਇੰਨੀ ਨੀਟ ਐਂਡ ਕਲੀਨ ਆ ਕਹਿੰਦਾ ਇੱਥੇ ਤੇ ਲਿਖਿਆ ਹੀ ਕੁਝ ਨਹੀਂ ਕਹਿੰਦੇ ਤਾਂ ਹੀ ਤੇ ਕਹਿੰਦੇ ਸਾਡਾ ਬੱਚਾ ਬੜਾ ਲਾਇਕ ਆ ਦੇਖੋ ਕਿੰਨੀ ਸਾਫ ਸੁਥਰੀ ਕਾਪੀ ਆ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ ਜਿਹਨੂੰ ਕੇਜਰੀਵਾਲ ਨੂੰ ਤੁਸੀਂ ਲੈ ਕੇ ਆਏ ਜੇ ਪਤਾ ਕੀ ਕਹਰੇ ਮਨੀਸ਼ ਸੋਦੀਆ ਮੈਨੂੰ ਤੇ ਹੈਰਾਨਗੀ ਹਾਸਾ ਆਉਂਦਾ ਏ ਔਰ ਤੁਸੀਂ ਕਿਉਂ ਉਹਦੇ ਸਵਾਲਾਂ ਦਾ ਜਵਾਬ ਉਹਦੀ ਪ੍ਰੈਸ ਕਾਨਫਰੰਸ ਕਰ ਲੈਂਦੇ ਜੀ ਕਹਿੰਦਾ ਅਬ ਹਮ ਆਏਂਗੇ ਅਬ ਹਮ ਆਪਣਾ ਸਿੱਖਿਆ ਮਾਡਲ ਲਾ ਕੇ ਹਮ ਬਤਾਏਗੇ ਕਿ ਕਿਵੇਂ ਪੜਨਾ ਹੈ ਦੋਸਤੋ ਪੰਜਾਬ ਨੂੰ ਪੜਨਾ ਸਿਖਾਉਣਾ ਇਹਨਾਂ ਨੇ ਪੰਜਾਬ ਨੇ ਪੂਰੀ ਦੁਨੀਆ ਨੂੰ ਪੜਨੇ ਪਾ ਰੱਖਿਆ ਹੈ ਇਹ ਕਹਿੰਦੇ ਸੀ ਪੰਜਾਬ ਨੂੰ ਪੜਾਉਣਾ ਲੈ ਦੱਸੋ ਕਰ ਲੋ ਬਾਜੋ ਸਾਹਿਬ ਉਹ ਮੈਂ ਕੇਜਰੀਵਾਦ ਜੀ ਨੂੰ ਦੱਸਣਾ ਚਾਹੁੰਦਾ ਕਿ ਮਨੀਸ਼ ਸੋਧਿਆ ਜੀ ਕਿਵੇਂ ਤੁਸੀਂ ਪੜਾਉਂਦੇ ਪੜਾਉਂਦੇ ਮਗਰੋਂ ਫੇਰ ਦੁਬਾਰਾ ਕਿਸੇ ਨਸਰੀ ਚ ਪਾ ਦੇਣਾ ਤੁਹਾਨੂੰ ਨਾ ਚੰਗਤ ਕੋ ਇਹਨਾਂ ਦੇ ਡਿੱਕੇ ਚੜ੍ਹੇ ਅੱਗੇ ਅੱਗੇ ਨਹੀਂ ਪੂਰੇ ਉਤਰਦੇ ਪਏ ਥੱਲੇ ਪੰਜਾਬ ਸਰਕਾਰੋਂ ਦਿੱਲੀ ਸਰਕਾਰ ਦੇ ਵਿੱਚ ਇੱਕ ਨੋਲਜ ਸ਼ੇਅਰਿੰਗ ਐਗਰੀਮੈਂਟ ਹੋਇਆ ਹੈ ਉਹ ਨੌਲੇਜ ਸ਼ੇਅਰਿੰਗ ਨਹੀਂ ਸੀ ਉਹ ਪੈਸਾ ਸ਼ੇਅਰਿੰਗ ਐਗਰੀਮੈਂਟ ਸੀ ਮੇਰੇ ਵੀਰ ਉਹ ਜਾਰੀ ਰੱਖੋਗੇ ਜੋ ਮਰਾ ਮੇਰੀ ਗੱਲ ਸੁਣੋ ਦਿੱਲੀ ਦੀ ਪੰਜਾਬ ਨੂੰ ਕਿਸੇ ਨੌਲੇਜ ਦੀ ਲੋੜ ਨਹੀਂ ਹੈਗੀ ਨਾ ਪੰਜਾਬ ਮਾਫ ਕਰਨਾ ਪੰਜਾਬ ਨੂੰ ਦਿੱਲੀ ਦੀ ਕਿਸੇ ਨੌਲੇਜ ਦੀ ਲੋੜ ਨਹੀਂ ਪੰਜਾਬ ਦੇ ਲੋਕ ਤੇ ਯਾਰ ਦੁਨੀਆ ਤੇ ਰਾਜ ਕਰਨ ਦੇ ਅੱਛਾ ਤੁਸੀਂ ਕਿਹੜੇ ਪਲੇਟੇਕ ਚ ਪਏ ਜੇ ਮੈਨੂੰ ਇੱਕ ਮਿੰਟ ਕੋਈ ਗੱਲ ਸੁਣੋ ਰੱਦ ਕਰੋਗੇ ਅਰੇ ਰੱਦ ਕਾਤਾ ਕਰਨਾ ਹੈ ਦਿੱਲੀ ਵਾਲਾ ਨੌਲੇਜ ਹੈ ਹੀ ਕੋਈ ਨਹੀਂ ਕਿਹੜੀ ਨੌਲੇਜ ਦੇ ਦੇਣਗੇ ਇਹਨਾਂ ਨੂੰ ਇਹ ਤਾਂ ਜਾਇਦੇ ਪਿਆਰਾ ਚ ਲਟਕੇ ਤੇ ਅਮਰੀਕਾ ਪਹੁੰਚ ਜਾਂਦੇ ਨੇ ਪੁਹਿੰਨੋਲੀ ਦੇਣੀ ਉਹਨਾਂ ਨੂੰ ਯਾਰ ਤੁਸੀਂ ਕਿਹਨੇ ਗੱਲਾਂ ਕਰੀ ਜਾਂਦੇ ਪਏ ਜੇ ਓਏ ਨੋਲਿਜ ਐਗਰੀਮੈਂਟ ਕੁਛ ਨਹੀਂ ਸੀ ਇਹ ਪਾਲਸੀਆਂ ਬਣਾਉਣੀਆਂ ਸੀ ਸ਼ਰਾਰਤ ਦੀਆਂ ਕੇਜਰੀਵਾਲ ਦਾ ਇੱਕ ਇੱਕ ਬੜਾ ਵਧੀਆ ਸਿਸਟਮ ਆ ਉਹਨੇ ਜਿਹੜੀ ਕਬਜ਼ ਦੀ ਪਾਲਸੀ ਬਣਾਉਣੀ ਹੁੰਦੀ ਆ ਨਾ ਉਹਦਾ ਪ੍ਰਚਾਰ ਕਰਨ ਲੱਗ ਪੈਂਦਾ ਪਹਿਲਾ ਆਪਾਂ ਇਹ ਕਰਨੇ ਜਾ ਰਹੇ ਆ ਇਸੇ ਇਸੇ ਕ੍ਰਾਂਤੀ ਆ ਜਾਏਗੀ ਕੁਛ ਨਹੀਂ ਸੀਗਾ ਉਹਨੇ ਉਥੇ ਦਿੱਲੀ ਚ ਬਹਿ ਕੇ ਪਾਲਸੀਆਂ ਬਣਾਉਣੀਆਂ ਸੀਗੀਆਂ ਤੇ ਬਹਾਨਾ ਸੀਗਾ ਵੀ ਦਿੱਲੀ ਜਾਵਾਂਗੇ ਕਿਵੇਂ ਲੋਕ ਰੌਲਾ ਪਾਉਣਗੇ ਆ ਅਸੀਂ ਨੌਲੇਜ ਸਰਟੀਫਿਕੇਟ ਨੌਲੇਜ ਸਰਟੀਫਿਕੇਟ ਕੋਈ ਨਹੀਂ ਸੀਗਾ ਇਹ ਸਰਕਾਰ ਤੁਹਾਡੀ ਹੈ ਨਾ ਵੀ ਤੁਹਾਡੀ ਸਰਕਾਰ ਤੋਂ ਹੋ ਸਕਦਾ ਕੋਈ ਨੌਲੇਜ ਨਹੀਂ ਮੈਂ ਤੁਹਾਨੂੰ ਸਹੀ ਬਈ ਪੰਜਾਬ ਦੇ ਲੋਕ ਸਿਆਣੇ ਨੇ ਸੂਝਵਾਨ ਨੇ ਅਸੀਂਾਂ ਦਾ ਤੋਂ ਨੌਲੇਜ ਲੈਂਡ ਜਰੂਰ ਆ ਸਕਦੇ ਆ ਇਹਨਾਂ ਨੂੰ ਨੌਲੇਜ ਦੇ ਨਹੀਂ ਸਕਦੇ ਮੈਂ ਬੜਾ ਕਲੀਅਰ ਆ ਜੇ ਕੋਈ ਲੈਰਿਟੀ ਦੁਆਰਾ ਪੁੱਛੇ ਦੁਆਰਾ ਪੁੱਛ ਲਿਓ ਜੇ ਪੰਜਾਬ ਦੇ ਲੋਕਾਂ ਨੂੰ ਨੌਲੇਜ ਦਿੱਤੀ ਨਹੀਂ ਜਾ ਸਕਦੀ ਲਈ ਤੇ ਜਾ ਸਕਦੀ ਹੈ ਹੈ ਨਹੀਂ ਬੜੀ ਮੰਦਭਾਗੀ ਕਟਣਾ ਹੈ ਜੋ ਯੂਕੇ ਦੇ ਅੰਦਰ ਹੋਇਆ ਹੈ ਬਹੁਤ ਮੰਦਭਾਗੀ ਕਟਣਾ ਹੈ ਮੈਡੀਕਲੇ ਸ਼ਬਦਾ ਦੀ ਨਿੰਦਾ ਕਰਦਾ ਹੈ ਸਾਡੀ ਕਮਿਊਨਿਟੀ ਦਾ ਇਹ ਨਾਲ ਅਕਸ ਖਰਾਬ ਹੁੰਦਾ ਹੈ ਬਾਰ ਬਾਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਇਹ ਪੇਂਚ ਕੀਤਾ ਜਾਂਦਾ ਹੈ ਚੰਦ ਲੋਕ ਜਿਹੜੇ ਨੇ 10 ਲੋਕ ਸੀਗੇ 10 ਲੋਕ ਸੀਗੇ 10 ਲੋਕ ਸਾਡੀ ਕੋਈ ਕਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰਦੇ ਅਸੀਂ ਦੇਸ਼ ਪ੍ਰਸਤ ਲੋਕ ਆ ਇਸ ਦੇਸ਼ ਦੇ ਆਜ਼ਾਦੀ ਤੋਂ ਲੈ ਕੇ ਅੱਜ ਵੀ ਦੇਸ਼ ਦੇ ਬਾਰਡਰਾਂ ਦੇ ਉੱਤੇ ਜੋ ਸਾਡਾ ਯੋਗਦਾਨ ਆ ਉਹਦਾ ਕੋਈ ਸਾਨੀ ਨਹੀਂ ਹੋ ਸਕਦਾ ਇਸ ਕਰਕੇ ਮੈਂ ਤੇ ਕੜੇ ਸ਼ਬਦਾ ਚ ਨਿੰਦਾ ਕਰਦਾ ਹਾਂ ਇਸ ਤਰ੍ਹਾਂ ਦੇ ਕੰਮ ਕਰਨੇ ਜਿਸ ਨਾਲ ਸਾਰੀ ਕੌਮ ਦੇਸ਼ ਬਦਨਾਮ ਹੋਵੇ ਔਰ ਸਿੱਖਾਂ ਦੇ ਉੱਤੇ ਕੋਈ ਨਾ ਕੋਈ ਵਿਪਤਾ ਪੈਣ ਆਵੇ ਐਸਾ ਕੰਮ ਕਰਦੇ ਪੈਣੇ ਜਿਹੜੇ ਲੋਕ ਉਹਨਾਂ ਨੂੰ ਜੂੜ ਸੋਚਣਾ ਚਾਹੀਦਾ ਸਤ ਜੀ ਅਕਾਲੀ ਦੰਦ ਨੂੰ ਕਿਤੇ ਸਵਾਲ ਚ ਕਿਹ ਅਸੁਰਖਿਆ ਤੇ ਸਵਾਲ ਚ ਕਿਹ ਕਿਉਂਕਿ ਕਾਲੀ ਕਾਲੇ ਨਾਲ ਤੁਸੀਂ ਕਾਫੀ ਦਮਾ ਕੱਢਿਆ ਕਿਤੇ ਦੇ ਪੰਜਾਬ ਵੀ ਮੈਂ ਕਿਉਂ ਦੇਖੂੰਗਾ ਉਹ ਦੇਖਣ ਚ ਨਾ ਦੇਖਣਾ ਮੈਂ ਕਿਉਂ ਦੇਖਾਂ ਕਿੱਥੇ ਆਉ ਉਹ ਜਿੱਥੇ ਕਿਉਂਕਿ ਇੱਕ ਇੱਕ ਦੋਸਤ ਮੇਰਾ ਕੋਈ ਲੋਨੇ ਹੁੰਦਾ ਇੱਕ ਇੱਕ ਸਰਦਾਰ ਕਹਿੰਦਾ ਸਵਾਤਿਸ਼ ਦੀ ਤੇਜੀ ਵਾਂਦੀ ਹੋਇਆ ਕਾਫਲਾ ਵੱਡਾ ਸੀਗਾ ਪਰ ਪੂਰਾ ਆਮ ਆਦਮੀ ਪਾਰਟੀ ਸਿੱਧੇ ਉਹ ਕਹਿੰਦੀ ਕਿ ਜੋ ਤੁਹਾਡੇ ਨੇਤਾ ਆਉਂਦੇ ਨੇ ਕਹਿੰਦੇ ਉਹਨਾਂ ਨੂੰ ਵੀ ਸੁਰੱਖਿਆ ਦਿੰਦੇ ਅਸੀਂ ਕਹਿੰਦੇ ਅਸੀਂ ਪ੍ਰੋਟੋਕੋਲ ਤਾਂ ਹਰ ਇੱਕ ਵਰਤੀ ਨੂੰ ਫਾਲੋ ਕਰਦੇ ਇਹ ਤੇ ਭਾਈ ਸਾਹਿਬ ਓਬਾਮਾ ਨੂੰ ਹੀ ਦਿੱਤਾ ਹੋਊਗਾ ਉਸ ਤੋਂ ਪਹਿਲਾਂ ਜਾਂ ਟਰੰਪ ਨੂੰ ਦਿੱਤਾ ਹੋਊਗਾ 50 ਕਾਰਾਂ ਦਾ ਕਾਫਲਾ ਮੈਂ ਤੇ ਅੱਜ ਤੋਂ ਪਹਿਲਾਂ ਸੁਣਿਆ ਨਹੀਂ ਤੁਸੀਂ ਦੇਖਿਆ ਤੁਸੀਂ ਦੇਖਿਆ 50 ਕਾਰਾਂ ਦਾ ਕਾਫਲਾ ਭਾਈ ਸਾਹਿਬ ਬੰਦਾ ਮੈਂ ਰਾਤ ਜਦੋਂ ਵੀਡੀਓ ਦੇਖੀ ਫਿਰ ਮੈਂ ਸੋਚਿਆ ਮੈਂ ਪਾਵਾਂ ਫਿਰ ਮੈਂ ਕਿਹਾ ਗੱਡੀਆਂ ਨਹੀਂ ਗਿਣੇ ਜਾ ਰਹੀਆਂ ਮੈਂ ਫਿਰ ਚਸ਼ਮਾ ਕੱਢ ਕੇ ਫਿਰ ਮੈਂ ਕਿਹਾ ਹੁਣ ਸਵੇਰੇ ਹੀ ਪਾ ਲਾਂਗੇ ਇੰਨੀਆਂ ਗੱਡੀਆਂ ਗਿਣੀਆਂ ਨਹੀਂ ਜਾ ਰਹੀਆਂ ਸੀ ਰਾਤ ਨੂੰ ਉਹ ਕਹਿੰਦੇ ਕਹਿੰਦੇ ਜੇ ਅਕਾਲੀ ਦਲ ਦਾ ਫਿਰ ਸੈਂਟੀ ਹੋ ਸਕਦਾ ਨਹੀਂ ਦੇਖੋ ਅਸੀਂ ਕੱਲੇ ਚੱਲੇ ਸੀਗੇ 2022 'ਚ ਵੀ ਅਸੀਂ ਕੱਲੇ ਸੀਗੇ 2024 'ਚ ਵੀ ਅਸੀਂ ਕੱਲੇ ਇਲੈਕਸ਼ਨ ਲੜੇ ਸੀ ਔਰ ਗਾਮ 'ਚ ਅਸੀਂ ਕੱਲੇ ਚੱਲਾਂਗੇ ਬਿਲਕੁਲ ਨਹੀਂ ਜੀ ਮੈਨੂੰ ਨਹੀਂ ਪਤਾ ਨਹੀਂ ਦੇਖੋ ਮੈਨੂੰ ਨਹੀਂ ਪਤਾ ਜੇ ਕਿਸੇ ਨੇ ਕਿਹਾ ਹੈ ਉਹਦੇ ਕੋਈ ਕੋਈ ਜਾਣਕਾਰੀ ਹੋ ਸਕਦੀ ਆ ਮੈਂ ਕਿਸੇ ਨੂੰ ਕੌਂਟਰਡਿਕਟ ਨਹੀਂ ਕਰਦਾ ਮੇਰੇ ਕੋਲ ਜੋ ਜਾਣਕਾਰੀ ਆ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ ਅਸੀਂ ਕੱਲੇ ਚੱਲਦੇ ਸੀਗੇ 2022 ਚ ਕੱਲੇ ਹੀ 2024 ਸੀਗੇ ਔਰ ਕੱਲੇ ਅਸੀਂ ਚੱਲਦੇ ਪਏ ਆ ਅਸੀਂ ਨਿਰੰਤਰ ਅੱਗੇ ਵਧਦੇ ਪਏ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨਾਲ ਸਿੱਧਾ ਸਰਕਾਰ ਬਣਾਉਣਾ ਹੈ ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ ਜੇ ਉਹਨਾਂ ਨੂੰ ਦਿਲ ਜਿੱਤਣਾ ਹੈ ਦੂਜੀ ਗੱਲ ਮੈਂ ਹੁਣ ਵੀ ਬਾਹਰ ਮੀਡੀਆ ਵਾਲੇ ਗੱਲ ਕਰ ਰਹੇ ਸੀਗੇ ਅੰਦਰ ਬਣਨ ਤੋਂ ਪਹਿਲਾਂ ਹੀ ਕਿਉਂ ਜਿੱਤੇ ਹੁਣ ਪੰਜਾਬ ਦਿੱਲੀ ਜਿੱਤ ਲਈ ਔਰ ਪੰਜਾਬ ਜਿੱਤੋਗੇ ਰਾਉ ਸਾਨੂੰ ਇਹੋ ਜੀ ਗੱਲਾਂ ਨਾ ਕਰੋ ਅਸੀਂ ਕੋਈ ਜਿੱਤਣਾ ਨਹੀਂ ਹੈਗਾ ਅਸੀਂ ਤਾਂ ਪੰਜਾਬੀਆਂ ਦਾ ਦਿਲ ਜਿੱਤ ਲਈਏ ਨਾ ਉਹ ਹੀ ਬਹੁਤ ਅਸੀਂ ਕੋਈ ਪੰਜਾਬ ਜਿੱਤਣਾ ਨਹੀਂ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ ਨਹੀਂ ਇਸ ਜਿੱਤਣ ਦੀ ਮਨਛਾ ਨਾ ਆਈਆਂ ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ ਇਹ ਸਾਡਾ ਮਕਸਦ ਨਹੀਂ ਉਹ ابھی ਪਾਰਟੀ ਡਿਸਾਈਡ ਕਰੇਗੀ ਉਸ ਤੇ ਮੈਂ ਨਹੀਂ ਕਹਿ ਸਕਦਾ